ਜੈ ਵਾਲਮੀਕੀ, ਜੈ ਭੀਮ ਸਾਰੇ ਸਤਿਕਾਰਯੋਗ ਸਾਥੀਆਂ ਨੂੰ। ਸੋ ਸਾਥੀਓ, ਤੁਸੀਂ ਦੇਖ ਰਹੇ ਹੋ Dravid channel. ਸੋ ਬੇਨਤੀ ਹੈ, ਇਹ ਵੀਡੀਓ ਨੂੰ ਸਕਿਪ ਨਾ ਕਰਿਓ, ਇਹ ਵੀਡੀਓ ਤੁਹਾਡੇ ਲਈ ਬੜੀ ਖਾਸ ਤੇ ਇੱਕ ਅਹਿਮ ਹੋਣ ਵਾਲੀ ਹੈ। ਸੋ ਤਲਵੰਡੀ ਚੌਧਰੀਆਂ ਤੋਂ ਕਪੂਰਥਲਾ ਨੂੰ ਜਿਹੜਾ ਰੋਡ ਜਾਂਦਾ ਹੈ, ਇਹ ਜਿਹੜਾ ਰੋਡ ਆ ਸੁਲਤਾਨਪੁਰ ਤੋਂ ਜਿਹੜਾ ਇਹ ਰੋਡ, ਮੇਨ ਰੋਡ ਜਾਂਦਾ, ਇੱਥੋਂ ਇੱਕ ਨੂਰੋਵਾਲ ਦੇ ਵਿੱਚ ਜਿਹੜਾ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਦਾ ਜਿਹੜਾ ਆਸ਼ਰਮ ਹੈ, ਆਪ ਸਭ ਨੂੰ ਪਤਾ ਹੀ ਹੈ ਕਿ ਜਿਵੇਂ ਅਸੀਂ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਦੇ ਜਿੰਨੇ ਵੀ ਪੰਜਾਬ ਦੇ ਵਿੱਚ ਆਸ਼ਰਮ, ਆਪਾਂ ਤੁਹਾਡੇ ਲਈ ਵੀਡੀਓ ਜ਼ਰੂਰ ਮਹੀਨੇ ਦੇ ਵਿੱਚ ਇੱਕ ਅੱਧੀ ਵੀਡੀਓ ਜਾਂ ਦੋ ਵੀਡੀਓ ਲੈ ਕੇ ਆਉਂਦੇ ਆ। ਸੋ ਸਾਨੂੰ ਪਤਾ ਸੀ ਕਿ ਨੂਰੋਵਾਲ ਦੇ ਵਿੱਚ ਵੀ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਦਾ ਜਿਹੜਾ ਆਸ਼ਰਮ ਹੈ, ਸੋ ਬਾਣੀ ਦੇ ਵਿੱਚ ਵੀ ਜ਼ਿਕਰ ਆਉਂਦਾ ਆ, ਹਨਾ, ਕੌਮੀ ਗਿਆਨ ਪ੍ਰਕਾਸ਼ ਦੇ ਵਿੱਚ ਵੀ ਇਹ ਸਾਰਾ ਜ਼ਿਕਰ ਹੈ ਕਿ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਨੂਰੋਵਾਲ ਦੇ ਵਿੱਚ ਰਹੇ। ਸੋ ਰੋਡ ਤੋਂ ਲੰਘਦੇ ਸੀ ਤਾਂ ਸਾਡੇ ਵੀਰ ਜੀ ਹੁਣਾਂ ਨੂੰ ਅਸੀਂ ਪੁੱਛਿਆ ਕਿ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਦਾ ਆਸ਼ਰਮ ਨੂਰੋਵਾਲ ਦੇ ਵਿੱਚ ਸਥਿਤ ਹੈ ਤੇ ਬਾਈ ਜੀ ਹੁਣੀ ਸਾਨੂੰ ਇੱਥੇ ਲੈ ਕੇ ਆਏ ਆ। ਸੋ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਇਹਨਾਂ ਨੂੰ ਵੀ ਕਾਫੀ ਗਿਆਨ ਹੈ ਕਿ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਇੱਥੇ ਕਿੰਨਾ ਸਮਾਂ ਰਹੇ ਆ ਔਰ ਹੁਣ ਇਹਦੇ ਹਾਲਾਤ ਕੀ ਆ। ਪਰ ਅਸੀਂ ਜਦੋਂ ਹਾਲਾਤ ਦੇਖੇ ਤਾਂ ਸਾਡੀਆਂ ਭਾਵਨਾਵਾਂ ਨੂੰ ਬੜੀ ਇੱਕ ਆਹਤ ਹੋਈ ਆ ਕਿ ਜਿਹੜਾ ਸਾਡਾ ਇਤਿਹਾਸ ਆ, ਜਿਹੜਾ ਸਾਡਾ ਲਿਟਰੇਚਰ ਆ, ਸਾਡੇ ਰਹਿਬਰਾਂ ਨੇ ਕੁਰਬਾਨੀ ਦੇ ਕੇ, ਸਾਡੇ ਮਹਾਂਪੁਰਸ਼ਾਂ ਨੇ ਆਪਣੇ ਜੀਵਨ ਦੀ ਕੁਰਬਾਨੀ ਦੇ ਕੇ ਵਾਲਮੀਕੀ ਨਾਮ ਦੀ ਅਲਖ ਜਗਾਈ ਆ। ਸੋ ਉਸ ਨੂੰ ਅਸੀਂ ਸੰਭਾਲ ਨਹੀਂ ਪਾ ਰਹੇ। ਸੋ ਬਾਈ ਜੀ ਹੁਣਾਂ ਨੂੰ ਵੀ ਪੁੱਛਦੇ। ਬਾਈ ਜੀ, ਆਪਣਾ ਨਾਮ ਕੀ ਹੈ?
ਮੇਰਾ ਨਾਮ ਲਵਲੀ ਆ ਜੀ।
ਤੁਸੀਂ ਕਿੱਥੋਂ ਬਿਲੋਂਗ ਕਰਦੇ ਜੀ?
ਸਭ ਤੋਂ ਪਹਿਲਾਂ ਜੀ ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ।
ਜੀ।
ਮੇਰਾ ਪਿੰਡ ਨਸੀਰੇਵਾਲਾ ਜੀ।
ਅੱਛਾ ਜੀ।
ਅਸੀਂ ਇਸੇ ਨੂਰੋਵਾਲ ਪਿੰਡ ਦੇ ਵਿੱਚ ਨਾ ਮਾਰਬਲ ਦਾ ਕੰਮ ਕਰਦੇ ਹਾਂ, ਠੇਕੇਦਾਰ ਹਾਂ ਮੈਂ।
ਜੀ। ਅੱਛਾ ਜੀ।
ਤੇ ਤੁਸੀਂ Dravid channel ਦੇ ਨਾਲ ਸਾਨੂੰ ਜੋੜਿਆ ਵਾ, ਤੁਹਾਡਾ ਸਭ ਤੋਂ ਪਹਿਲਾਂ thank you, ਧੰਨਵਾਦ ਆ। ਇਹ ਗਿਆਨਨਾਥ ਮਹਾਰਾਜ ਦਾ ਆਸ਼ਰਮ ਆ ਜੀ।
ਅੱਛਾ ਜੀ।
ਹਾਂਜੀ।
ਸੋ ਜੀ ਬਾਈ ਜੀ, ਅਸੀਂ ਹਾਲਾਤ ਦੇਖੇ ਆ ਤੇ ਆਓ ਸੰਗਤ ਨੂੰ ਵੀ ਦਰਸ਼ਨ ਕਰਵਾਉਂਦੇ ਆ।
ਹਾਂਜੀ, ਹਾਂਜੀ।
ਸੋ ਆਓ, ਬੇਨਤੀ ਆ ਕਿ ਅਸੀਂ ਤੁਹਾਡੀ ਹੈਲਪ ਤਾਂ ਲੈ ਰਹੇ ਆ।
ਹਾਂਜੀ।
ਸੋ ਸਾਥੀਆਂ ਨੂੰ ਵੀ ਬੇਨਤੀ ਆ ਵੀ ਵੀਡੀਓ ਦੇ ਵਿੱਚ ਮਾਈਂਡ ਨਾ ਕਰਿਓ, ਭਾਈ ਹੁਣੀ ਸਾਨੂੰ ਰੋਡ ਤੇ ਟੱਕਰੇ ਸੀ। ਸੋ ਅਸੀਂ ਜਿਵੇਂ ਐਡਰੈਸ ਪੁੱਛਿਆ, ਜਿਵੇਂ ਪਤਾ ਕੀਤਾ ਕਿ ਸਤਿਗੁਰੂ ਗਿਆਨਨਾਥ ਮਹਾਰਾਜ ਦਾ ਆਸ਼ਰਮ ਕਿੱਥੇ ਆ, ਤੇ ਜਦੋਂ ਬਾਈ ਜੀ ਹੁਣੀ ਟੱਕਰੇ, ਬਾਈ ਹੁਣੀ ਕਹਿੰਦੇ, "ਆਜੋ, ਤੁਹਾਨੂੰ ਅਸੀਂ ਲੈ ਕੇ ਚੱਲਦੇ ਆ।" ਫਿਰ ਰੋਡ ਤੋਂ ਥੋੜ੍ਹਾ ਜਿਹਾ ਅੰਦਰ ਹੋ ਕੇ ਜਿਹੜਾ ਆ ਗਏ ਆ। ਸੋ ਆ ਤੁਹਾਨੂੰ ਹਾਲਤ ਦਿਖਾਉਣੇ ਆ, ਪਰ ਜਿਹੜੀ ਅਸਲ 'ਚ ਹਾਲਤ ਦੇਖ ਕੇ ਜਿਹੜਾ ਸਾਡੀਆਂ ਭਾਵਨਾਵਾਂ ਨੂੰ ਬੜਾ ਮਤਲਬ ਨਾ ਮਹਿਸੂਸ ਹੋਇਆ ਕਿ ਯਾਰ ਸਾਡੇ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ, ਜਿਨ੍ਹਾਂ ਨੇ ਅਸਲ ਦੇ ਵਿੱਚ ਵਾਲਮੀਕੀ ਕੌਮ ਦਾ ਤਖਤਾ ਪਲਟਿਆ, ਵਾਲਮੀਕੀ ਸਮਾਜ ਨੂੰ ਇੱਕ ਐਦਾਂ ਦਾ ਵਾਲਮੀਕੀ ਸ਼ਬਦ ਨੂੰ ਅੱਗੇ ਲੈ ਕੇ ਆਂਦਾ ਕਿ ਜਿਹੜਾ ਸਾਡਾ ਇਤਿਹਾਸ ਜਿਹੜਾ ਗੁੰਮ ਹੋ ਰਿਹਾ ਸੀ, ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦੇ ਵਾਲਮੀਕੀ ਨਾਮ ਨੂੰ, ਵਾਲਮੀਕੀ ਸ਼ਬਦ ਨੂੰ ਉਜਾਗਰ ਕਰਨ ਦੇ ਵਿੱਚ ਬਹੁਤ ਵੱਡੀ ਕੁਰਬਾਨੀ ਆ। ਸੋ ਤੁਸੀਂ ਦੇਖ ਸਕਦੇ ਹੋ ਹਾਲਤ, ਸੋ ਬਾਈ ਜੀ, ਇੱਥੇ ਸਾਨੂੰ ਸੁਣਨ ਦੇ ਵਿੱਚ ਇਹ ਵੀ ਆਉਂਦਾ ਵਾ ਕਿ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਨੇ ਇੱਥੇ ਤਪ ਕੀਤਾ। ਕਿੰਨੇ ਸਮਾਂ ਤਪ ਕੀਤਾ, ਸੋ ਦੱਸ ਸਕਦੇ ਤੁਸੀਂ?
ਇੱਥੇ ਜੀ ਗਿਆ 12 ਸਾਲ ਮਹਾਰਾਜ ਨੇ ਤਪ ਕੀਤਾ ਵਾ ਜੀ।
ਅੱਛਾ ਜੀ।
ਹਾਂਜੀ, ਤੇ ਇਹ ਨਾ ਤਲਵੰਡੀ ਚੌਧਰੀਆਂ ਤੋਂ ਜਿਹੜਾ ਰੋਡ ਕਪੂਰਥਲੇ ਨੂੰ ਜਾਂਦਾ ਹੈ, ਤੁਸੀਂ ਦੱਸ ਹੀ ਦਿੱਤਾ ਪਹਿਲਾਂ।
ਜੀ, ਜੀ।
ਇਹ ਉਸ ਤੇ ਸਥਿਤ ਵਾ। ਤੇ ਇੱਥੇ ਮਹਾਰਾਜ ਨੇ ਬਹੁਤ ਜਿਹੜੇ ਕੌਤਕ ਦਿਖਾਏ, ਕਿਉਂਕਿ ਮਹਾਰਾਜ ਸਭ ਤੋਂ ਜ਼ਿਆਦਾ ਟਾਈਮ ਆਪਦੀ ਜੀਵਨੀ ਦਾ ਜਿਹੜਾ ਉਹ ਉਹਨਾਂ ਨੇ ਇੱਥੇ ਬਤੀਤ ਕੀਤਾ ਆ।
ਨੂਰੋਵਾਲ 'ਚ।
ਹਾਂਜੀ, ਇੱਥੋਂ ਤੱਕ ਕਿ ਜਿਹੜਾ ਬਿਆਸ ਦਰਿਆ ਦਾ ਆਪਾਂ ਇਤਿਹਾਸ ਸੁਣਦੇ ਆ, ਕੌਮੀ ਗ੍ਰੰਥ ਗਿਆਨ ਪ੍ਰਕਾਸ਼ 'ਚ ਆਉਂਦਾ ਹੈ ਕਿ ਮਹਾਰਾਜ ਨੇ ਜਿਹੜਾ ਬਿਆਸ ਦਰਿਆ ਰੋਕਿਆ, ਉਹ ਮਹਾਰਾਜ ਜੀ ਇੱਥੇ ਬੈਠੇ ਸੀ ਜੀ।
ਹਾਂਜੀ ਜੀ, ਗਿਆਨ ਪ੍ਰਕਾਸ਼।
ਇਹ ਧੂਣਾ ਸਾਹਿਬ ਦਿਖਾਓ।
ਅੱਛਾ ਜੀ।
ਇਹ ਧੂਣਾ ਸਾਹਿਬ ਆ ਜੀ ਮਹਾਰਾਜ ਦਾ, ਦੇਖੋ।
ਆਜੋ, ਲਾਗੇ ਆਜੋ।
ਨਾ ਦੇਖਣ ਯੋਗ ਜਿਹੜਾ ਕਿ ਹਾਲਤ ਬਣ ਗਈ ਆ ਕਿ ਐਡੇ ਸੰਤ ਮਹਾਂਪੁਰਸ਼ ਜਿਹੜੇ ਹੋਏ ਆ ਕਿ ਉਹਨਾਂ ਦਾ ਜਿਹੜਾ ਧੂਣਾ ਸਾਹਿਬ ਆ, ਦੇਖੋ ਉਹਨਾਂ ਦੀ ਹਾਲਤ ਦੇਖੋ ਜੀ, ਸਫਾਈ।
ਸੋ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਨੇ ਅਸਲ ਦੇ ਵਿੱਚ ਜਿਹੜਾ ਬਾਣੀ ਦੇ ਵਿੱਚ ਵੀ ਜ਼ਿਕਰ ਹੈ ਕਿ ਇੱਥੇ ਤਪ ਕੀਤਾ ਸੀ ਨਾ ਜੀ?
ਹਾਂਜੀ, ਹਾਂਜੀ, ਉਹ ਗੱਲ ਆਪਾਂ ਤੁਹਾਨੂੰ ਵਿੱਚ ਰਹਿ ਗਈ, ਕਿਉਂਕਿ ਮਹਾਰਾਜ ਇੱਥੇ ਧੂਣਾ ਸਾਹਿਬ ਤੇ ਬੈਠੇ ਸੀ ਜਦੋਂ ਸੰਗਤਾਂ ਨੇ ਆ ਕੇ ਉਹਨਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਸੀ ਕਿ ਸਾਡੇ ਨਾਲ ਆਓ, ਕਿਉਂਕਿ ਮਹਾਰਾਜ ਇੱਥੇ ਹੀ ਜ਼ਿਆਦਾ ਟਾਈਮ ਉਹਨਾਂ ਨੇ ਬਤੀਤ ਕੀਤਾ ਹੈ ਨੂਰੋਵਾਲ ਦੇ ਵਿੱਚ।
ਜੀ।
ਬਿਆਸਾ ਦਾ ਜਿਹੜਾ ਦਰਿਆ ਮੋੜਿਆ ਬੂੜੇਵਾਲ, ਉਹ ਇੱਥੋਂ ਹੀ ਮੋੜਿਆ, ਇੱਥੋਂ ਮਹਾਰਾਜ ਜੀ ਗਏ ਸੀ ਗੁਰੂ ਗਿਆਨ ਨਾਥ ਜੀ।
ਜੀ। ਨਾਲ ਇੱਕ ਹੋਰ ਵੀ ਜ਼ਿਕਰ ਆਉਂਦਾ ਕਿ ਸਤਿਗੁਰੂ ਗੁਰੂ ਗਿਆਨ ਨਾਥ ਮਹਾਰਾਜ ਨੇ ਮੱਝ ਜਿਹੜੀ ਜਿੰਦਾ ਕੀਤੀ ਸੀ।
ਉਹ ਵੀ ਇੱਥੋਂ ਹੀ ਸੀ ਜੀ।
ਉਹ ਵੀ ਇੱਥੋਂ, ਉਹ ਸਾਰਾ ਇਤਿਹਾਸ ਇਹਦੇ ਨਾਲ ਰਿਲੇਟਡ ਆ।
ਜਿੰਨਾ ਭਾਜੀ ਇੱਧਰਲੀ ਧਰਤੀ ਦਾ ਇਹ ਜਿੰਨਾ ਇਤਿਹਾਸ ਆ, ਮਹਾਰਾਜ ਇੱਥੇ ਬੈਠੇ ਸੀ, ਇੱਥੋਂ ਹੀ ਜਾਂਦੇ ਸੀਗੇ।
ਜੀ।
ਸਭ ਤੋਂ ਜ਼ਿਆਦਾ ਟਾਈਮ ਇੱਥੇ ਬੈਠੇ ਆ, ਪਰ ਇਹ ਡੇਰੇ ਦਾ ਹਾਲ ਦੇਖ ਲਓ ਜਿਹੜਾ ਨਾ ਦੇਖਣ ਯੋਗ ਹੋਇਆ ਹੋਇਆ। ਇਹ ਮਹਾਰਾਜ ਦੀ ਖੂਹੀ ਸੀ ਜੀ।
ਜੀ।
ਇੱਥੋਂ ਮਹਾਰਾਜ ਜੀ ਪਾਣੀ ਲੈ ਕੇ ਤੇ ਆਪਣੇ ਇਸ਼ਨਾਨ ਪਾਣੀ ਕਰਦੇ ਹੁੰਦੇ ਸੀ ਜੀ।
ਸੋ ਪੁਰਾਣੀ ਖੂਹੀ ਆ, ਤੁਸੀਂ ਦੇਖ ਸਕਦੇ ਹੋ ਕਿ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਖੁਦ ਇਸ ਖੂਹੀ ਤੋਂ ਪਾਣੀ ਲੈ ਕੇ ਇਸ਼ਨਾਨ ਕਰਦੇ ਰਹੇ ਆ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਨਿਸ਼ਾਨ ਸਾਹਿਬ ਵੀ ਚੜ੍ਹਿਆ, ਪਰ ਅਸਲ 'ਚ ਜਿਹੜੀ ਮੇਨ ਗੱਲ ਹੈ, ਆ ਵੀ ਜਿਹੜੀ ਪਿੰਡ ਦੇ ਵੀਰਾਂ ਨੂੰ ਵੀ ਪੁੱਛਿਆ ਕਿ ਆ ਜਿਹੜੀ ਸਫਾਈ ਆ ਹੁਣ ਕਰਵਾਈ ਆ, ਉਹ ਵੀ ਨਰੇਗਾ ਵਾਲਿਆਂ ਨੂੰ ਲਗਾ ਕੇ ਆ, ਤੁਸੀਂ ਦੇਖ ਸਕਦੇ ਹੋ। ਪਰ ਜੇ ਜਗ੍ਹਾ ਦੀ ਗੱਲ ਕਰਦੇ ਤੇ ਜਗ੍ਹਾ ਬਹੁਤ ਹੈ, ਪਰ ਭਾਜੀ, ਕੀ ਕਾਰਨ ਸਮਝਦੇ ਹੋ ਵੈਸੇ? ਚਲੋ ਮੇਰਾ ਸਵਾਲ ਤੁਹਾਨੂੰ ਬਣਦਾ ਤੇ ਨਹੀਂ, ਪਰ ਤੁਸੀਂ ਕੀ ਕਾਰਨ ਸਮਝਦੇ ਹੋ ਕਿ ਕਿਉਂ ਨਹੀਂ ਸਾਡੇ ਵੀਰ ਭਰਾ ਜਿਹੜੇ ਦੇਖ ਰੇਖ ਜਾਂ ਸਾਡਾ ਸਮਾਜ ਕਿਉਂ ਨਹੀਂ ਦੇਖ ਕਰ ਰਿਹਾ ਸਾਡੇ ਮਹਾਂਪੁਰਸ਼ਾਂ ਦੇ ਇਤਿਹਾਸ ਦੀ?
ਕਾਰਨ ਇਹ ਆ ਕਿ ਕਿਉਂਕਿ ਮੈਨੂੰ ਕਾਫੀ ਟਾਈਮ ਹੋ ਗਿਆ ਇਸ ਪਿੰਡ ਦੇ ਵਿੱਚ ਕੰਮ ਕਰਦਿਆਂ।
ਜੀ।
ਸਾਨੂੰ ਤਕਰੀਬਨ 6-7 ਮਹੀਨੇ ਹੋ ਗਏ ਆ।
ਜੀ।
ਸੁਣਨ ਦੇ ਵਿੱਚ ਇਹ ਆਇਆ ਕਿ ਇਹ ਜਿਹੜਾ ਸੈਂਟਰ ਵਾਲਮੀਕ ਗੌਰਮੈਂਟ ਦੇ, ਸੈਂਟਰ ਵਾਲਮੀਕ ਸਭਾ ਜਿਹੜੀ ਆ, ਇਹ ਉਹਦੇ ਅੰਡਰ ਵਾ ਜੀ।
ਜੀ। ਜੀ।
ਜਿਹੜੇ ਕਿ ਆਪਣੇ ਇੱਥੋਂ ਦੇ ਜਿਹੜੇ ਲੋਕ ਆ, ਉਹ ਇਸ ਵੱਲ ਧਿਆਨ ਨਹੀਂ ਦੇ ਰਹੇ। ਉਹ ਕਹਿੰਦੇ ਕਿ ਉਹਨਾਂ ਨੇ ਜ਼ਿੰਮੇਵਾਰੀ ਇਹਦੀ ਲਈ ਹੋਈ ਆ ਕਿ ਬਿਲਡਿੰਗ ਬਣਾ ਕੇ ਅਸੀਂ ਦੇਵਾਂਗੇ।
ਅੱਛਾ ਜੀ।
ਹਾਂਜੀ।
ਸੋ ਸੈਂਟਰ ਵਾਲਮੀਕੀ ਸਭਾ ਦੇ ਜਿਹੜੇ ਪੰਜਾਬ ਦੇ ਚੇਅਰਮੈਨ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਕੀ ਕਾਰਨ ਹੈ ਕਿ ਇਹ ਆਸ਼ਰਮ ਜਿਹੜਾ ਕਿਉਂ ਨਹੀਂ ਡਿਵੈਲਪ ਹੋ ਰਿਹਾ, ਕਿਉਂਕਿ ਅਸਲ ਦੇ ਵਿੱਚ ਆ ਦੇਖੋ ਜੀ, ਮੈਂ ਕੈਮਰਾਮੈਨ ਨੂੰ ਕਹਿੰਦਾ, ਵੀਰੋ ਬੇਨਤੀ ਆ ਵੀ ਤੂੰ ਚੰਗੀ ਤਰ੍ਹਾਂ ਕਲੀਅਰ ਕਰਕੇ ਦਿਖਾ ਕਿ ਆਦਿ ਗੁਰੂਕੁਲ ਸੈਂਟਰ ਵਾਲਮੀਕੀ ਸਭਾ ਯੂਕੇ ਭਗਵਾਨ ਵਾਲਮੀਕੀ ਗੁਰੂਕੁਲ ਆ ਸਾਰਾ ਦੇਖੋ ਜੀ, ਉਹਨਾਂ ਦਾ ਲੱਗਾ ਕਿ ਔਰ ਤੁਸੀਂ ਆਸ਼ਰਮ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮੈਨੂੰ ਲੱਗਦਾ ਇੱਥੇ ਪਹਿਲਾਂ ਬਾਣੀ ਦਾ ਪ੍ਰਕਾਸ਼ ਵੀ ਸੀਗਾ ਭਾਜੀ।
ਦਿਖਾਓ ਉਹਨਾਂ ਦਾ ਬਾਣੀ ਦਾ ਪ੍ਰਕਾਸ਼ ਹੈ ਸੀ ਜੀ, ਕਹਿੰਦੇ ਕਿ ਉਹ ਛੱਡ ਆਏ ਕਿਉਂਕਿ ਬੇਅਦਬੀ ਹੋ ਰਹੀ ਸੀ। ਅੱਛਾ ਜੀ। ਕੋਈ ਪਾਠੀ ਸਿੰਘ ਨਹੀਂ ਸੀ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ ਸੀ ਕੁਛ ਵੀ।
ਧਮੋੜੀਆਂ ਧਿਆਨ ਨਾਲ। ਅੱਛਾ ਜੀ।
ਹਾਂਜੀ।
ਸੋ ਬੜੀ ਮਾੜੀ ਹਾਲਤ ਹੈ। ਸੋ ਬੇਨਤੀ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਓ। ਸੋ ਆਪਾਂ ਸੈਂਟਰ ਵਾਲਮੀਕੀ ਸਭਾ ਯੂਕੇ ਦੇ ਜਿਹੜੇ ਪ੍ਰਧਾਨ ਆ ਜਗੀਰ ਸਿੰਘ ਕਾਲੜੂ, ਉਹਨਾਂ ਨੂੰ ਵੀ ਫੋਨ ਲਾਉਂਦੇ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਫਿਰ ਦੇਖਦੇ ਆ ਵੀ ਉਹਨਾਂ ਦਾ ਕੀ ਕਹਿਣਾ। ਆਪਾਂ ਵੀਡੀਓ 'ਚ ਉਹਨਾਂ ਨੂੰ ਵੀ ਨਾਲ ਹੀ ਇਦਾਂ ਕਾਲ ਤੇ ਵੀ ਨਾਲ ਹੀ ਲਵਾਂਗੇ। ਸੋ ਮੈਂ ਬੇਨਤੀ ਆ ਕਿ ਜ਼ਰੂਰ ਇੱਧਰ ਇੱਕ ਸਿਮ ਤੋਂ ਲਾਵਾਂ। Brightness speaker. ਸੋ ਦੇਖਦੇ ਹਾਂ ਕਿ ਉਹ ਜਗੀਰ ਸਿੰਘ ਕਾਲੜੂ ਜੀ ਕੀ ਕਹਿੰਦੇ ਨੇ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ।
ਸੋ ਸਾਥੀਓ, ਫੋਨ ਨਹੀਂ ਚੱਕ ਰਿਹਾ, ਆਪਾਂ 1-2 ਮਿੰਟ ਅਟਕ ਕੇ ਫਿਰ ਵੇਟ ਕਰਦੇ ਹਾਂ। ਪਰ ਸਾਹਿਬ, ਇਹਦੇ ਵਿੱਚ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਸੈਂਟਰ ਵਾਲਮੀਕੀ ਸਭਾ ਸਾਰਾ ਇਸ ਆਸ਼ਰਮ ਦਾ ਦੇਖ ਰੇਖ ਕਰਦੀ ਹੈ, ਕਦੋਂ ਤੋਂ ਸੈਂਟਰ ਵਾਲਮੀਕੀ ਸਭਾ ਦੇ ਅੰਡਰ ਹੋਇਆ? ਕੁਛ ਮਾੜਾ ਮੋਟਾ ਪਤਾ ਇਸ ਦੇ ਬਾਰੇ?
ਨਹੀਂ, ਇਹ ਤਾਂ ਹੁਣ ਪਿੰਡ ਵਾਲਿਆਂ ਨੂੰ ਪਤਾ ਹੋਊਗਾ, ਕਿਉਂਕਿ ਮੈਂ ਤੇ ਮੇਰਾ ਪਿੰਡ ਨਸੀਰੇਵਾਲ ਆ।
ਅੱਛਾ ਜੀ।
ਇਹ ਮੇਰਾ ਪਿੰਡ ਨਹੀਂ ਗਾ।
ਜੀ, ਜੀ, ਜੀ।
ਇਹ ਤਾਂ ਹੁਣ ਆਪਾਂ ਕਿਸੇ ਪਿੰਡ ਦੇ ਬੰਦੇ ਨੂੰ ਪੁੱਛਾਂਗੇ, ਉਹ ਦੱਸੂਗਾ ਜਿਹੜੀ ਫੁੱਲ ਡਿਟੇਲ ਆ ਕਿ ਵੀ ਜਾਣੀ ਕਿ ਉਹਨਾਂ ਨੇ
ਕਦੋਂ ਇਹ ਸੈਂਟਰ ਵਾਲਮੀਕੀ ਸਭਾ ਦੇ ਅੰਡਰ ਹੋਇਆ?
ਹਾਂਜੀ, ਹਾਂਜੀ, ਉਹਦਾ ਸੁਣਨ 'ਚ ਇਹ ਆ ਰਿਹਾ ਕਿਉਂਕਿ ਉਹਨਾਂ ਦਾ ਬੈਨਰ ਵੀ ਲੱਗਾ, ਦੇਖ ਰਹੇ ਆ ਤੁਸੀਂ।
ਜੀ, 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 ਜੀ।
ਕਿਉਂਕਿ ਉਹ ਪਿੰਡ ਦੇ ਇਸ ਕਰਕੇ ਕੋਈ ਵੀ ਕਦਮ ਨਹੀਂ ਚੱਕ ਰਹੇ, ਕਿਉਂਕਿ ਜਦ ਹੈ ਹੀ ਉਹਨਾਂ ਦੇ ਅੰਡਰ ਆ, ਉਹ ਕਹਿੰਦੇ ਅਸੀਂ ਕਿਉਂ ਪੈਸੇ ਲਾਈਏ।
ਸਾਰਾ ਜਿਹੜੀ ਜਗ੍ਹਾ ਵੀ ਹੈ ਉਹਨਾਂ ਦੇ ਅੰਡਰ ਆ।
ਉਹਨਾਂ ਦੇ ਅੰਡਰ ਆ ਜੀ।
ਸੋ ਸਾਥੀਓ, ਇੱਕ ਵਾਰੀ ਫਿਰ ਤੋਂ ਆਪਾਂ ਫੋਨ ਜ਼ਰੂਰ ਲਾਉਂਦੇ ਆ। ਸੈਂਟਰ ਵਾਲਮੀਕੀ ਸਭਾ ਦੇ ਜਿਹੜੇ ਚੇਅਰਮੈਨ ਆ, ਅਹੁਦੇਦਾਰੀ ਤੇ ਮੌਜੂਦ ਆ ਜਗੀਰ ਸਿੰਘ ਕਾਲੜੂ ਜੀ, ਆਪਾਂ ਉਹਨਾਂ ਨੂੰ ਫੋਨ ਕਰਦੇ ਆ, ਇੱਕ ਵਾਰੀ ਜ਼ਰੂਰ ਦੇਖਦੇ ਆ, ਕਿਉਂਕਿ ਪਰ ਅਸਲ ਦੇ ਵਿੱਚ ਸਾਡੇ ਮਨ ਨੂੰ ਬੜੀ ਇੱਕ ਠੇਸ ਵੀ ਪਹੁੰਚੀ ਆ ਕਿ ਅਸਲ ਦੇ ਵਿੱਚ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਦੀ ਬਦੌਲਤ ਅੱਜ ਅਸੀਂ ਜੈ ਵਾਲਮੀਕੀ ਜਾਂ ਆਪਣੇ ਵਾਲਮੀਕੀ ਧਰਮ ਨੂੰ ਸਟੈਬਲਿਸ਼ ਕਰਨ ਦੇ ਲਈ ਅਸੀਂ ਪ੍ਰਯਾਸ ਕਰਦੇ ਹਾਂ, ਤੇ ਉਹਨਾਂ ਮਹਾਂਪੁਰਸ਼ਾਂ ਨੇ ਜੋ ਸਾਡੇ ਲਈ ਇੱਕ ਕੁਰਬਾਨੀਆਂ ਦੇ ਕੇ ਸਾਡਾ ਇਤਿਹਾਸ ਆ, ਉਹਨਾਂ ਮਹਾਂਪੁਰਸ਼ਾਂ ਦੇ ਇਤਿਹਾਸ ਨੂੰ ਅਸੀਂ ਸੰਭਾਲ ਨਹੀਂ ਪਾ ਰਹੇ। ਸੋ ਸਾਡੇ ਲਈ ਬੜੀ ਇੱਕ ਸ਼ਰਮਨਾਕ ਗੱਲ ਵੀ ਆ। ਸੋ ਸਾਥੀ ਜਿੰਨੇ ਵੀ ਦੇਖ ਰਹੇ ਆ, ਸਾਥੀਆਂ ਨੂੰ ਇਹ ਇੱਕ ਅਪੀਲ ਆ ਕਿ ਜਾਗਦੀ ਜ਼ਮੀਰ ਵਾਲੇ ਜ਼ਰੂਰ ਇਹਨੂੰ WhatsApp ਗਰੁੱਪਾਂ ਤੱਕ ਸ਼ੇਅਰ ਕਰਿਓ, ਤਾਂ ਜੋ ਇਹ ਜਿਹੜਾ ਇੱਕ ਮੈਸੇਜ ਹੈ, ਇਹ ਜਿਹੜਾ ਸਾਰੇ ਸਾਡੇ ਸਮਾਜ ਦੇ ਉਹ ਸੂਝਵਾਨ ਸਾਥੀਆਂ ਤੱਕ ਪਹੁੰਚ ਸਕੇ। ਤੇ ਇਸੇ ਪਿੰਡ ਦੇ ਜਿੰਨੇ ਵੀ ਜਿਹੜੇ ਪਿੰਡ ਦੇ ਵੀ ਇੱਥੇ ਦੇ ਆ ਜਿਹੜੇ ਵਾਸੀ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਕੀ ਕੀ ਕਾਰਨ ਰਿਹਾ ਆ ਔਰ ਇਸ ਬਾਰੇ ਚ ਸਾਰੀ ਜਾਣਕਾਰੀ ਕੱਢਾਂਗੇ। ਆਪਾਂ ਇੱਕ ਵਾਰੀ ਫਿਰ ਤੋਂ ਕਾਲ ਲਾਉਂਦੇ ਆ ਜਗੀਰ ਸਿੰਘ ਕਾਲੜੂ ਜੀ, ਉਹ ਫੋਨ ਨਹੀਂ ਚੱਕ ਰਹੇ। ਸੋ ਜਿੱਦਾਂ ਹੀ ਉਹ ਫੋਨ ਚੱਕਣਗੇ, ਜ਼ਰੂਰ ਆਪਾਂ ਇਸ ਦੀ ਵੀਡੀਓ ਵੀ ਤੁਹਾਡੇ ਲਈ ਸਾਂਝੀ ਕਰਾਂਗੇ, ਪਰ ਹੁਣ ਮੌਜੂਦਾ ਹਾਲਾਤਾਂ ਦੇ ਵਿੱਚ ਉਹ ਫੋਨ ਨਹੀਂ ਚੱਕ ਰਹੇ। ਸੈਂਟਰ ਵਾਲਮੀਕੀ ਸਭਾ ਦੇ ਜਿਹੜੇ ਜਗੀਰ ਸਿੰਘ ਕਾਲੜੂ ਜੀ, ਉਹਨਾਂ ਨੂੰ ਆਪਾਂ ਫੋਨ ਤਿੰਨ ਤੋਂ ਚਾਰ ਵਾਰ ਟਰਾਈ ਕੀਤਾ, ਉਹਨਾਂ ਨੇ ਫੋਨ ਚੱਕਿਆ ਨਹੀਂ। ਸੋ ਸੈਂਟਰ ਵਾਲਮੀਕੀ ਸਭਾ ਦੇ ਹੀ ਮੈਂਬਰ ਨੇ ਪਰਮਜੀਤ ਗਿੱਲ ਜੀ, ਉਹਨਾਂ ਨੂੰ ਆਪਾਂ ਫੋਨ ਲਾਉਂਦੇ ਆ, ਦੇਖਦੇ ਆ ਉਹ ਚੱਕਦੇ ਆ ਤਾਂ ਫਿਰ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਸ ਆਸ਼ਰਮ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਆ। ਹਾਂਜੀ ਸਰ, ਜੈ ਵਾਲਮੀਕੀ ਜੀ।
ਹਰ ਹਰ ਵਾਲਮੀਕੀ ਜੀ।
ਸਰ, ਬੇਨਤੀ ਹੈ, ਮੈਂ ਮਨਦੀਪ ਗੱਲ ਕਰ ਰਿਹਾ Dravid channel ਤੋਂ, ਔਰ ਤੁਸੀਂ ਵੀਡੀਓ 'ਚ ਰਿਕਾਰਡ ਹੋ ਰਹੇ ਹੋ, ਤੁਹਾਡੀ ਕਾਲ ਵੀ ਰਿਕਾਰਡ ਹੋ ਰਹੀ ਆ।
ਕੀ ਹੋਇਆ?
ਸਰ, ਅਸੀਂ ਨਾ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਦੇ ਆਸ਼ਰਮ ਨੂਰੋਵਾਲ ਦੇ ਵਿੱਚ ਪਹੁੰਚੇ ਆ। ਸੋ ਇੱਥੇ ਦੀ ਹਾਲਤ ਦੇਖ ਕੇ ਤੇ ਸਾਡੀਆਂ ਭਾਵਨਾਵਾਂ ਨੂੰ ਬੜੀ ਆਹਤ ਹੋਈ ਆ ਤੇ ਅਸੀਂ ਜਗੀਰ ਸਿੰਘ ਕਾਲੜੂ ਜੀ ਨੂੰ ਫੋਨ ਲਾਉਂਦੇ ਸੀ ਔਰ ਉਹਨਾਂ ਨੇ ਫੋਨ ਨਹੀਂ ਚੱਕਿਆ।
ਵਾਹ, ਕਿਉਂ ਪ੍ਰਧਾਨ ਚੱਕਿਆ ਕਿਉਂ ਨਹੀਂ?
ਪਤਾ ਨਹੀਂ ਜੀ, ਅਸੀਂ ਆਸ਼ਰਮ ਦੇ ਵਿੱਚ ਆ ਤੇ ਸਾਡੇ ਨਾਲ ਪਿੰਡ ਦੇ ਇੱਕ ਦੋ ਵੀਰ ਆ ਤਾਂ ਔਰ ਸਾਨੂੰ ਆਸ਼ਰਮ ਦੇ ਅਸੀਂ ਸਾਰੀ ਵੀਡੀਓ ਕੀਤੀ ਆ। ਸੋ ਅਸੀਂ ਆਸ਼ਰਮ ਦੀ ਹਾਲਤ ਦੇਖ ਕੇ ਤੁਹਾਨੂੰ ਪੁੱਛਣਾ ਚਾਹੁੰਦੇ ਵੀ ਇਹਦਾ ਕਾਰਨ ਕੀ ਹੋ ਸਕਦਾ, ਤੁਸੀਂ ਦੱਸ ਸਕਦੇ ਜੀ? ਵੀਡੀਓ ਰਿਕਾਰਡ ਹੋ ਰਹੀ, ਤੁਹਾਨੂੰ ਵੀਡੀਓ ਦੇ ਵਿੱਚ ਤੁਸੀਂ ਆ ਰਹੇ ਹੋ।
ਇਹ ਭਾਜੀ, ਆਪਾਂ ਨੂੰ ਇਹਦੇ ਵਿੱਚ ਘੱਟ ਹੀ ਆ ਇੰਟਰਸਟ, ਇੱਧਰ ਹੈ ਨਹੀਂ ਸੀ।
ਅੱਛਾ ਜੀ।
ਮੈਂ ਕਦੀ ਆਇਆ ਨਹੀਂ ਇੱਥੇ।
ਅੱਛਾ ਜੀ।
ਤੇ ਜ਼ਿਆਦਾ ਪ੍ਰਧਾਨ ਜੀ ਆ।
ਅੱਛਾ, ਜਗੀਰ ਸਿੰਘ ਜੀ।
ਜਗੀਰ ਸਿੰਘ ਕਾਲੜੂ ਹੀ ਆ ਬਸ।
ਅੱਛਾ ਜੀ, ਸਾਰੀ ਇਹਦੀ ਦੇਖ ਰੇਖ ਜਗੀਰ ਸਿੰਘ ਕਾਲੜੂ ਜੀ ਦੇ ਕੋਲ ਆ ਜੀ?
ਜੋ ਅਕਾਊਂਟ ਅਕੂੰਟ ਸਭ ਕੁਝ ਜਗੀਰ ਸਿੰਘ ਕਾਲੜੂ ਦਾ ਹੀ ਆ, ਸਾਡਾ ਕੋਈ ਰੋਲ ਨਹੀਂ ਇੱਧਰ।
ਅੱਛਾ ਜੀ।
ਨਾ ਅਸੀਂ ਆਏ ਹੀ ਆ।
ਠੀਕ ਆ ਜੀ, ਧੰਨਵਾਦ ਜੀ, ਧੰਨਵਾਦ ਗੱਲ ਕਰਨ ਲਈ ਜੀ।
ਹੋਰ ਸੁਣਾਓ?
ਬਸ ਠੀਕ ਆ ਜੀ, ਠੀਕ ਆ ਸਰ। ਸੋ ਸਾਥੀਓ, ਸੈਂਟਰ ਵਾਲਮੀਕੀ ਸਭਾ ਯੂਕੇ ਦੇ ਜਿਹੜੇ ਮੈਂਬਰ ਪਰਮਜੀਤ ਗਿੱਲ ਜੀ, ਸੋ ਰਾਜਨ ਘਈ ਜੀ, ਬਹੁਤ ਸਾਰੇ ਸਾਥੀ ਆਪਾਂ ਨੂੰ, ਤੁਹਾਨੂੰ ਪਤਾ ਹੀ ਸਾਰਿਆਂ ਨੂੰ ਕਿ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਰਹਿੰਦੇ ਆ, ਵੀਡੀਓ ਤੇ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਪਰ ਅਸਲ ਦੇ ਵਿੱਚ ਜਿਹੜੇ ਸੈਂਟਰ ਵਾਲਮੀਕੀ ਸਭਾ ਯੂਕੇ ਦੇ ਪਰਮਜੀਤ ਗਿੱਲ ਜੀ, ਉਹਨਾਂ ਨੇ ਵੀ ਜਾਣਕਾਰੀ ਦਿੱਤੀ ਆ ਕਿ ਇਸ ਆਸ਼ਰਮ ਦੀ ਜਿਹੜੀ ਸਾਰੀ ਦੇਖ ਰੇਖ ਆ ਆਪਣੇ ਜਗੀਰ ਸਿੰਘ ਕਾਲੜੂ ਜੀ ਦੇ ਕੋਲ ਆ। ਸੋ ਉਹਨਾਂ ਨੇ ਫੋਨ ਨਹੀਂ ਚੱਕਿਆ। ਸੋ ਬੇਨਤੀ ਆ ਆਪਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਕਿਉਂਕਿ ਜੇ ਆਪਣੀ ਗੱਲਬਾਤ ਹੁੰਦੀ ਆ ਤਾਂ ਜ਼ਰੂਰ ਆਪਾਂ ਉਹਨਾਂ ਦੀ ਗੱਲਬਾਤ ਰਿਕਾਰਡ ਕਰਕੇ ਫਿਰ ਤੋਂ ਆਪਾਂ ਇਸ ਆਸ਼ਰਮ ਦੀ ਵੀਡੀਓ ਅਟੈਚ ਕਰਕੇ ਚੈਨਲ ਤੇ ਜ਼ਰੂਰ ਅਪਲੋਡ ਕਰਾਂਗੇ। ਸੋ ਬੇਨਤੀ ਹੈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਸੋ ਵੀਰ ਜੀ ਉਹਨਾਂ ਦਾ ਵੀ ਧੰਨਵਾਦ ਕਿ ਸਾਡੇ ਨਾਲ ਆਏ ਆ, ਇਹਨਾਂ ਨੇ ਸਾਡੇ ਨਾਲ ਇਸ ਆਸ਼ਰਮ ਦਾ ਇਤਿਹਾਸ ਵੀ ਦੱਸਿਆ, ਕਿਉਂਕਿ ਅਸਲ ਦੇ ਵਿੱਚ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਦਾ ਜਿਹੜਾ ਇਤਿਹਾਸ ਆ, ਕੌਮੀ ਗਿਆਨ ਪ੍ਰਕਾਸ਼ ਗ੍ਰੰਥ ਦੇ ਵਿੱਚ ਵੀ ਸਾਰਾ ਜ਼ਿਕਰ ਆਉਂਦਾ ਇਸ ਨੂਰੋਵਾਲ ਦਾ, ਨੂਰੋਵਾਲ ਪਿੰਡ ਦਾ ਜਿਹੜਾ ਸਾਰਾ ਜ਼ਿਕਰ ਆਉਂਦਾ ਵਾ ਕਿ ਕਿਹੜੇ ਕਿਹੜੇ ਕੌਤਕ, ਕਿਹੜੇ ਕਿਹੜਾ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਦਾ ਜਿਹੜਾ ਇਤਿਹਾਸ ਜੁੜਿਆ ਇਸ ਨਗਰ ਦੇ ਨਾਲ। ਇੱਥੋਂ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਦੇ ਜਿੰਨੇ ਵੀ ਸ਼ਿਸ਼ ਸੀ, ਜਿੰਨੇ ਵੀ ਉਹਨਾਂ ਦੇ ਮਤਲਬ ਚੇਲੇ ਸੀ, ਉਹ ਵੀ ਇੱਥੇ ਰਹਿ ਕੇ ਗਏ ਆ। ਸੋ ਬੇਨਤੀ ਹੈ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਜਿਹੜਾ ਹੋਰਾਂ ਸਾਥੀਆਂ ਤੱਕ ਇੱਕ ਮੈਸੇਜ ਪਹੁੰਚ ਸਕੇ। ਸੋ ਬੇਨਤੀ ਹੈ, ਧੰਨਵਾਦ। ਜੈ ਵਾਲਮੀਕੀ, ਜੈ ਭੀਮ।